ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ। ਹੁਣ ਆਪਾਂ ਦੂਜੇ ਸ਼ਲੋਕ ਦੀ ਵਿਚਾਰ ਕੀਤੀ ਹੈ ਪਹਿਲਾਂ। ਹੁਣ ਆਪਾਂ ਅਸਟਪਦੀ ਦੇ ਵਿੱਚੋਂ ਥੋੜ੍ਹਾ ਸਮਝੀਏ ਆਪਾਂ ਨੂੰ, ਜਿਹੜਾ ਪੜ੍ਹਿਆ ਗੁਣਿਆ ਆਪਣਾ ਕਿਸੇ ਥਾਂ ਪਵੇ, ਆਪਣੀ ਸੇਵਾ ਉਹਦੇ ਚਰਨਾਂ 'ਚ ਲੱਗ ਜਾਵੇ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ। ਇੱਥੇ ਅਸਟਪਦੀ ਸ਼ੁਰੂ ਹੁੰਦੀ ਹੈ। ਯਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਇ। ਊਹਾਂ ਉੱਥੇ ਕੀ ਸਹਾਈ ਹੋਣਾ ਭਾਈ? ਹੁਕਮ ਨੇ ਨਾਮ ਕੀਆ ਹੁਕਮ। ਸਾਧ ਸੰਗਤੀ ਕੈਸੇ ਜਾਣੀਏ, ਜਿੱਥੇ ਏਕੋ ਨਾਮ ਬਖਾਣੀਏ। ਏਕੋ ਨਾਮ ਹੁਕਮ ਹੈ, ਸਤਿਗੁਰ ਦੀਆ ਬੁਝਾਏ ਜੀਓ। ਬਾਣੀ ਚੋਂ ਹੀ ਆਪਾਂ ਸ਼ਬਦ ਲੈਣਾ, ਬਾਣੀ ਦੇ ਉਪਦੇਸ਼ ਨਾਲ ਹੀ ਆਪਾਂ ਵਿਚਾਰ ਕਰਨੀ ਹੈ, ਬਾਣੀ ਤੋਂ ਬਾਹਰ ਨਹੀਂ ਜਾਣਾ। ਜੇ ਬਾਹਰ ਗਏ ਫਿਰ ਕਾਲ ਲੈ ਜਾਊਗਾ, ਫਿਰ ਸਿਆਣੇ ਬਣ ਜਾਂਗੇ ਆਪਾਂ। ਸਤਿਗੁਰਾਂ ਦੇ ਵਚਨ ਨੇ, ਤਜ ਆਪ ਮਿਟੇ ਸੰਤਾਪ ਆਪ ਨਾ ਜਣਾਈਏ। ਆਪਾਂ ਨਹੀਂ ਰੱਖਣਾ ਅੱਗੇ, ਸਤਿਗੁਰ ਦੀ ਹੀ ਵਿਚਾਰ ਕਰਨੀ ਹੈ। ਸਤਿਗੁਰ ਸਮਝਾਉਂਦੇ ਨੇ, ਜੈ ਮਾਤ ਪਿਤਾ ਸੁਤ ਵੀ, ਇੱਥੇ ਤਾਂ ਸਹਾਈ ਹੈ, ਕੁਦਰਤ ਨੇ ਬਣਾਏ ਨੇ ਉਹ ਵੀ, ਪਰ ਉੱਥੇ ਮਨੂਹਾ ਜਦੋਂ ਆਹ ਸਰੀਰ ਛੱਡਣ ਤੋਂ ਬਾਅਦ ਫਿਰ ਕੀ ਸਹਾਈ ਆ? ਇਹਾਂ ਖਾਟ ਚਲੋ ਹਰ ਲਾਹਾ, ਅੱਗੇ ਬਸਨ ਸੇ ਲਾਓ। ਆਪਾਂ ਹਰ ਕਥਾ ਨਾਲ ਜੁੜੀਏ, ਬਾਣੀ ਨਾਲ। ਬਾਣੀ ਹਰ ਕਥਾ ਦਾ ਗਿਆਨ ਹੈ, ਇਹ ਚੋਂ ਹਰ ਦੀ ਪ੍ਰਾਪਤੀ ਹੈ ਆਪਾਂ ਨੂੰ। ਤੇ ਆਪਾਂ ਜੇ ਦੂਏ ਪਦੇ 'ਚ ਲਈਏ ਫਿਰ ਸਤਿਗੁਰ ਕੀ ਸਮਝਾਉਂਦੇ ਨੇ? ਸੂਟਤ ਨਾਹੀ ਕੋਟ ਲਖਵਾਹੀ, ਨਾਮ ਜਪਤੈ ਪਾਰ ਪਰਾਈ। ਉਹ ਕਹਿੰਦੇ ਭਾਈ ਤੇਰੀਆਂ ਕਰੋੜਾਂ ਬਾਹਾਂ, ਤੇਰੇ ਕੋਲ ਲਸ਼ਕਰ ਹੋਣ, ਮਾਇਆ ਹੋਵੇ, ਸੰਸਾਰ ਤੈਨੂੰ ਮੰਨਦਾ ਹੋਵੇ, ਪਰ ਨਾਮ ਤੋਂ ਬਿਨਾਂ ਪਾਰ ਕਿਵੇਂ ਨਿਕਲੇਗਾ? ਇਹ ਤਾਂ ਕਾਲ ਨੇ ਇੱਥੇ ਸਾਰਾ ਕੁਝ ਰਖਾ ਲੈਣਾ ਵਾ। ਇਹ ਦੂਏ ਪਦੇ 'ਚ ਆਪਾਂ ਨੂੰ ਸਮਝਾਇਆ। ਪਹਿਲਾਂ ਸੰਸਾਰੀ ਰਿਸ਼ਤਿਆਂ ਬਾਰੇ ਸਮਝਾਇਆ। ਅੱਗੇ ਸਤਿਗੁਰ ਕੀ ਸਮਝਾਉਂਦੇ ਤੀਜੇ ਪਦ 'ਚ? ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਧਰੇ ਜਨ ਕੋਟ। ਆਪਾਂ ਇਹ ਓਟ ਲੈਣੀ ਆ ਭਾਈ। ਓਟ ਕੀ ਹੁੰਦਾ? ਆਸਰਾ। ਜਿਵੇਂ ਸਮੁੰਦਰ ਦੇ ਵਿੱਚ ਜਹਾਜ਼ ਚੱਲਦਾ ਹੈ ਪਾਣੀ ਵਾਲਾ, ਉਹਨੂੰ ਕਾਹਦਾ ਆਸਰਾ ਹੈ? ਪਾਣੀ ਦਾ ਹੈ, ਡੁੱਬਦਾ ਨਹੀਂ ਹੈਗਾ। ਪਰ ਜੇ ਉਹ 'ਚ ਕਮੀ ਆ ਜਾਵੇ, ਛੇਦ ਹੋਣ, ਪੁਰਾਣਾ ਹੋ ਜਾਵੇ, ਫਿਰ ਉਹ ਡੁੱਬ ਜਾਂਦਾ ਹੈ। ਇਵੇਂ ਜੇ ਸਾਡੇ 'ਚ ਕਮੀਆਂ ਹੋਣਗੀਆਂ, ਅਸੀਂ ਡੁੱਬ ਜਾਂਗੇ। ਇਵੇਂ ਅਸੀਂ ਨਾਮ ਦਾ ਆਸਰਾ ਲੈਣਾ ਭਾਈ। ਹਰ ਕੇ ਨਾਮ ਉਧਰੇ ਜਨ ਕੋਟ। ਮਹਾਰਾਜ ਕਹਿੰਦੇ ਕਰਕੇ ਤਾਂ ਦੇਖੋ ਭਾਈ, ਹੁਕਮ ਨਾਲ ਜੁੜ ਕੇ ਤਾਂ ਦੇਖੋ, ਕੋਟ ਪਤਾ ਨਹੀਂ ਕਿੰਨੇ ਕੁ ਲੋਕ ਪਾਰ ਨਿਕਲ ਗਏ ਭਾਈ। ਆਪਾਂ ਕੀਰਤਨ ਸੋਹਲਾ ਵੀ ਰੋਜ਼ ਪੜ੍ਹਦੇ ਹਾਂ, ਨਿਤ ਨਿਤ ਜੀਅੜੇ ਸਮਾਇਲ। ਸਾਰੀ ਜਿਹੜੇ ਭਗਤੀ ਕਰਕੇ ਸਮਾ ਰਹੇ ਨੇ, ਉਹਦੇ ਵਿੱਚ ਆਤਮਾ ਲੈ ਹੋ ਰਹੀਆਂ ਨੇ, ਪਰ ਆਪਾਂ ਤਾਂ ਕਿਰਾਏ ਪਏ ਹੋਏ ਹਾਂ। ਆਪਾਂ ਤਾਂ ਮਾਇਆ ਨੂੰ ਟਾਰਗੇਟ ਸਮਝ ਲਿਆ। ਗੁਰੂ ਘਰ ਜਾ ਕੇ ਉਹ ਗੁਰੂ ਭਗਤਾਂ ਨੂੰ ਉਪਦੇਸ਼ ਕਰਨ ਲੱਗ ਗਏ ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਨੂੰ ਪ੍ਰੇਰਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਗਿਆਨ ਦਾ ਸਮੁੰਦਰ ਦਿੱਤਾ, ਆਪਾਂ ਉਹਨਾਂ ਨੂੰ ਉਪਦੇਸ਼ ਕਰਨ ਲੱਗ ਗਏ ਜਾ ਕੇ, ਮੈਂ ਤੇਰਾ ਅਖੰਡ ਪਾਠ ਕਰਾਊਂ, ਮੈਂ ਤੇਰਾ ਸਹਿਜ ਪਾਠ ਕਰਾਊਂ, ਤੂੰ ਮੇਰਾ ਆਹ ਕੰਮ ਕਰ ਦੇ। ਨਾਲੇ ਕਹਿੰਦੇ ਬਿਨ ਬੋਲਿਆਂ ਸਭ ਕੁਝ ਜਾਣਦਾ। ਕਿਰਾਏ ਪੈ ਗਏ ਆਪਾਂ। ਸਿੱਖੀ ਕਿਤੇ ਨਹੀਂ ਗਈ, ਅਸੀਂ ਕਿਰਾਏ ਪੈ ਗਏ। ਸਿੱਖੀ ਕਿੱਥੇ ਚਲੀ ਜਾਊਗੀ? ਇਹ ਹਮੇਸ਼ਾ ਹੀ ਰਹਿੰਦੀ ਹੈ, ਰਾਮ ਕਥਾ ਜੁਗ ਜੁਗ ਅਟਲ।
ਫਿਰ ਅੱਗੇ ਚੌਥੇ ਪਦੇ 'ਚ ਕੀ ਸਮਝਾਉਂਦੇ ਨੇ? ਹਰ ਹਰ ਜਨ ਕੇ ਮਾਲਕ ਖਜ਼ੀਨਾ, ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਆਪ ਪ੍ਰਭ ਕਿਰਪਾ ਕਰਦਾ, ਆਪ ਸਾਡੀ ਝੋਲੀ 'ਚ ਪਾਉਂਦਾ। ਪਰ ਜੇ ਅਸੀਂ ਨਾਮ ਦੇ ਆਸਰੇ ਚੱਲਦੇ ਹਾਂ, ਹੁਕਮ ਦੇ ਆਸਰੇ ਚੱਲਦੇ ਹਾਂ, ਭਾਣੇ 'ਚ ਰਹਿੰਦੇ ਹਾਂ, ਇਹਨੂੰ ਜਿਵੇਂ ਆਪਾਂ ਸੰਸਾਰੀ ਮਾਇਆ ਨੂੰ ਖਜ਼ਾਨਾ ਸਮਝਦੇ ਹਾਂ, ਜੇ ਹਰ ਨਾਮ ਇਕੱਠਾ ਕਰਦੇ ਹਾਂ, ਜੇ ਇਹਨੂੰ ਆਪਾਂ ਖਜ਼ਾਨਾ ਸਮਝਦੇ ਹਾਂ, ਤਾਂ ਫਿਰ ਕਿਰਪਾ ਕਰ ਦਿੰਦਾ ਭਾਈ ਉਹ। ਇਹੀ ਤਾਂ ਆਪਾਂ ਕਿਰਪਾ ਲੈਣੀ ਆ, ਹੋਰ ਕੀ ਕਰਨ ਆਏ ਆ ਆਪਾਂ? ਆਇਓ ਸੁਣਨ ਪੜ੍ਹਨ ਕੋ ਬਾਣੀ, ਪੜ੍ਹ ਕੇ ਨਿਕਲ ਜਾਂਦੇ ਹਾਂ। ਅੱਗੇ ਵਿੱਚੋਂ ਆਪਾਂ ਹੋਰ ਸਤਿਗੁਰਾਂ ਦੇ ਬਚਨ ਲੈ ਲੈਣੇ, ਪਾਰ ਜਾਤੇ ਹਰ ਕੋ ਨਾਮ ਕਾਮ ਧੇਨ ਹਰ ਹਰ ਗੁਣ ਗਾਮ। ਇਹ ਪਾਰ ਲੈ ਜਾਂਦੀ ਹੈ ਭਾਈ ਬਾਣੀ ਸਾਨੂੰ, ਮਾਇਆ ਪਾਰ ਕਰਾ ਦਿੰਦੀ ਹੈ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੈ। ਜਿਹੜਾ ਆਤਮਾ ਦਾ ਪ੍ਰੀਤਮ ਹੈ ਉਹ ਤਾਂ ਮਾਇਆ ਦੇ ਪਰੇ ਹੈ, ਉੱਥੇ ਕਿਵੇਂ ਜਾਵਾਂਗੇ ਆਪਾਂ? ਗੁਰ ਸ਼ਬਦ ਦਾ ਗਿਆਨ ਸਾਨੂੰ ਪਾਰ ਲਗਾ ਦਿੰਦਾ, ਮਾਇਆ ਤੋਂ ਸਾਡਾ ਛੁਟਕਾਰਾ ਪਾਉਂਦਾ, ਜਿਹੜੇ ਮਾਇਆ ਦੇ ਬੰਧਨ ਆ ਸਾਡੇ ਟੁੱਟ ਜਾਂਦੇ ਆ। ਇਹਦੀ ਵੀ ਕਹਾਣੀ ਕਿਹੜੀ ਹੈ? ਬ੍ਰਿਸ਼ ਸੀਗਾ ਦੇਵਤਿਆਂ ਦਾ, ਉਹ ਸਾਰੇ ਮੰਗੇ ਪਦਾਰਥ ਦਿੰਦਾ, ਉਹਦੇ ਨਾਲ ਉੱਡ ਕੇ ਜਿੱਥੇ ਮਰਜ਼ੀ ਚਲੇ। ਉਹ ਭਾਈ ਇਹ ਤਾਂ ਕਹਾਣੀਆਂ ਨੇ, ਗੱਲਾਂ ਨੇ। ਸਭ ਤੋਂ ਉੱਤਮ ਹਰ ਕੀ ਕਥਾ, ਸਭ ਤੋਂ ਉੱਤਮ ਬਾਣੀ ਹੈ ਇਹ, ਉੱਚੇ ਤੇ ਉੱਚਾ ਭਗਵੰਤ ਹੈ। ਇਹ ਕਥਾ ਨਾਲ ਆਪਾਂ ਜੁੜਨਾ ਹੈ। ਨਾਮ ਨੂੰ ਸਮਝਦੇ ਸੁਣਦੇ, ਨਾਮ ਸੁਣਤ ਦਰਦ ਦੁੱਖ ਲੱਥਾ, ਨਾਮ ਨੂੰ ਸੁਣਦੇ ਵਿਚਾਰ ਤੇ ਤਾਂ ਆਪਣਾ ਭਾਈ ਸੰਸਾਰੀ ਦੁੱਖ ਕੱਟਿਆ ਜਾਣਾ ਵਾ। ਸਾਚੇ ਨਾਮ ਕੀ ਲਾਗੇ ਭੂਖ, ਜਦੋਂ ਸਾਨੂੰ ਸੱਚ ਨਾਮ ਦੀ ਭੁੱਖ ਪੈਦਾ ਅੰਦਰ ਹੁੰਦੀ ਹੈ ਆਤਮਾ ਨੂੰ, ਉਤ ਭੁੱਖੇ ਖਾਏ ਚਲੀਏ ਦੁੱਖ, ਸਾਡੇ ਜਿਹੜੇ ਸੰਸਾਰੀ ਦੁੱਖ ਨੇ ਉਹ ਤਾਂ ਨਾਮ ਦੀ ਭੁੱਖ ਦੇ ਵਿੱਚ ਹੀ ਖਤਮ ਹੋ ਜਾਂਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਵਾ। ਜਿਵੇਂ ਕੋਈ ਭੁੱਖਾ ਆਦਮੀ ਦੇਖਦਾ ਹੀ ਨਹੀਂ ਵੀ ਨੂਣ ਮਿਰਚ ਹੈ ਕਿ ਨਹੀਂ ਹੈ, ਉਹਦੀ ਭੁੱਖ ਮਿਟ ਜਾਂਦੀ ਹੈ। ਆਪਾਂ ਵੀ ਤਾਂ ਭਾਈ ਇਹ ਪ੍ਰਾਪਤੀ ਕਰਨੀ ਹੈ। ਸੰਤ ਪ੍ਰਤਾਪ ਦੁਰੰਤ ਸਭ ਨਸੇ, ਸੰਤ ਕਾ ਸੰਗ ਬੜ ਭਾਗੀ ਪਾਈ। ਸੰਤ ਪ੍ਰਤਾਪ ਸੰਤ ਕਾ ਮਾਰਗ ਹੈ ਬਾਣੀ, ਸੰਤ ਕਾ ਮਾਰਗ ਧਰਮ ਕੀ ਪੌੜੀ, ਧਰਮ ਆਪਾਂ ਗਿਆਨ, ਇਹ ਪੌੜੀ ਚੜ੍ਹਨਾ ਹੈ, ਕੋ ਬੜ ਭਾਗੀ ਪਾਵੇ। ਕੋਈ ਪੌੜੀ ਚੜ੍ਹ ਕੇ ਫਿਰ ਉਹ ਦੱਸਦਾ ਹੈ, ਦੱਸ ਕੇ ਗਏ ਨੇ ਆਪਾਂ ਨੂੰ ਗੁਰੂ ਭਗਤ, ਸਾਰੇ ਸੰਸਾਰ ਨੂੰ ਦੇ ਗਏ ਨੇ। ਚੌਂ ਵਰਨਾਂ ਕੋ ਉਪਦੇਸ਼ ਸਾਂਝਾ, ਚਾਰੇ ਵਰਨਾਂ ਨੂੰ ਉਪਦੇਸ਼ ਹੈ, ਆਤਮਾ ਨੂੰ ਉਪਦੇਸ਼ ਹੈ। ਪਰ ਆਪਾਂ ਤਾਂ ਜੰਗੀਰਾਂ ਬਣਾਈ ਬੈਠੇ ਹਾਂ ਆਪਦੀਆਂ। ਨਹੀਂ ਭਾਈ, ਇਹ ਗਲਤੀ ਕਰਨੀ, ਇਹਦੀ ਸਜ਼ਾ ਮਿਲੂਗੀ ਫਿਰ। ਸੰਤ ਕਾ ਸੰਗ ਬੜ ਭਾਗੀ ਪਾਈਏ, ਸੰਤ ਕੀ ਸੇਵਾ ਨਾਮ ਧਿਆਈ। ਉਹ ਸੰਤ ਭਾਈ ਕਿਤੇ ਕਹਿੰਦਾ ਮੇਰੇ ਗੋਡੇ ਹੱਥ ਪੈਰ ਘੁੱਟੋ, ਉਹ ਸੰਸਾਰੀ ਸੰਤਾਂ ਦੀ ਗੱਲ ਹੈ। ਇਹ ਸੰਸਾਰੀ ਸੰਤ ਨਹੀਂ ਹੈਗਾ, ਇਹ ਤਾਂ ਸੰਤ ਲੋਕ ਹੈ। ਇਹ ਤਾਂ ਸੰਤ ਤਾਂ ਜਨਮ ਮਰਨ ਚਾਹੁੰਦੇ ਹੀ ਨਹੀਂ। ਸੰਤ ਅੰਦਰ ਹੈ, ਸਾਡੇ ਅੰਤਰਾਤਮਾ ਦੀ ਆਵਾਜ਼, ਉਹ ਸੰਤ ਹੈ, ਮਨ ਅਸੰਤ ਹੈ, ਪਰ ਮਨ ਉਹਦੀ ਰੀਸ ਕਰਦਾ ਹੈ। ਕੀ ਹੁਕਮ ਹੁੰਦਾ ਅੰਦਰੋਂ? ਭਾਈ ਨਾਮ ਨਾਲ ਜੁੜੋ, ਹੁਕਮ ਨਾਲ ਜੁੜੋ, ਭਾਣੇ 'ਚ ਰਹੋ। ਇਹ ਆਪਾਂ ਕਮਾਈ ਕਰਨੀ ਹੈ। ਆਓ ਸਾਰੇ ਮਿਲ ਕੇ ਆਪਾਂ ਚੱਲਦੇ ਰਹੀਏ ਇਹ ਵਿਚਾਰਧਾਰਾ ਨਾਲ ਜੁੜ ਕੇ। ਜਿਵੇਂ ਭਗਤ ਕਬੀਰ ਜੀ ਸਮਝਾਉਂਦੇ ਨੇ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਇਹਦੀ ਵੀ ਕਹਾਣੀ ਬਣਾਤੀ, ਕਹਿੰਦੇ ਰਾਜੇ ਨੇ ਕਬੀਰ ਨੂੰ ਸੁੱਟਤਾ ਸੀ ਗੰਗਾ ਦੇ ਥੱਲਿਓਂ ਮਗਰਮੱਛ ਨਿਕਲਿਆ, ਉਹ ਮਿਰਗ ਲਿਖਿਆ ਹੈ ਭਾਈ। ਭਗਤ ਜੀ ਕਹਿੰਦੇ ਜਦੋਂ ਕੋਈ ਗੁਰਮਤਿ ਨਾਲ ਜੁੜਦਾ ਹੈ, ਗੁਰ ਕੇ ਚਰਨ ਬਾਣੀ ਨਾਲ, ਉਹਦੇ ਅੰਦਰ ਗਿਆਨ ਦੀ ਲਹਿਰ ਆਉਂਦੀ ਹੈ, ਜਿਵੇਂ ਪਾਣੀ ਦੇ ਵਿੱਚ ਲਹਿਰਾਂ ਉੱਠਦੀਆਂ ਨੇ। ਐ ਸਾਡੇ ਅੰਦਰ ਮਨ ਦੇ ਅੰਦਰ, ਇੱਛਾ ਰੂਪੀ ਮਨ ਦੇ ਅੰਦਰ ਫਿਰ ਇਹ ਲਹਿਰ ਆਉਂਦੀ ਹੈ ਕਿਹਦੀ? ਗਿਆਨ ਦੀ, ਗੰਗਾ ਕੀ ਲਹਿਰ। ਇਹੀ ਤਾਂ ਗੰਗਾ ਜਿਹਦੇ ਨਾਲ ਮਨ ਨੇ ਜਿਉਂਦਾ ਹੋਣਾ। ਅਸੀਂ ਮਰੇ ਦੇ ਮੂੰਹ 'ਚ ਪਾਉਂਦੇ ਹਾਂ ਪਾਣੀ। ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਜਿਹੜੇ ਆ ਮਿਰਗ ਨੇ ਕਾਮ ਕ੍ਰੋਧ ਔਰ ਲੋਭ ਮੋਹ, ਫਿਰ ਇਹਦੇ ਉੱਪਰ ਬਹਿੰਦੇ। ਜਿਵੇਂ ਉਹ ਜੋਗੀ ਮਿਰਗਾਣੀ ਦੇ ਖੱਲ ਦੇ ਉੱਪਰ ਬਹਿੰਦੇ ਸੀ ਮਿਰਗ ਦੀ, ਉਹ ਖੱਲ ਦੇ ਉੱਪਰ ਬਹਿ ਗਏ ਸਰੀਰ ਕਰਕੇ, ਮਨ ਕਰਕੇ ਬਹਿਣਾ ਭਾਈ। ਇਹ ਸਾਰੇ ਧਰਮ ਐ ਫਸੇ ਹੋਏ ਨੇ। ਇੱਕ ਇਹੀ ਵਿਧੀ ਹੈ ਬਚਣ ਦੀ, ਜੇ ਬਚਣਾ ਤਾਂ ਭਾਉ ਭਾਈ ਆਓ ਫਿਰ ਆਪਾਂ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲ ਕੇ ਆਪਾਂ ਆਪਦੇ ਘਰੇ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਦੀ ਸੰਗਤ ਕਰਕੇ ਆਪਾਂ ਵੀ ਆਪਦੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।